ਅੱਜ ਆਪਾਂ ਪਹੁੰਚੇ ਆ ਤਲਵੰਡੀ।
ਨਹੀਂ, ਗੱਲ ਨਹੀਂ ਬਣੀ, ਕੱਚਾ ਰਹਿ ਗਿਆ ਕੰਮ ਵਾਲੇ ਰਹੇ ਨੇ। ਆਹ ਵਾਲਾ ਗਾਂ ਫਿਰਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਸਿਨੇਮੇ ਬਲੌਗ ਦੇ ਵਿੱਚ। ਤੇ ਬਲੌਗ ਆਪਾਂ ਮਿੱਤਰੋ ਕਰਤਾ ਸ਼ੁਰੂ ਤੇ ਇਧਰਲੇ ਪਾਸੇ ਰੌਕਟ ਖੜਾ ਤੇ ਤਵੇ ਜਾਣ ਦੀ ਤਿਆਰੀ ਸਵੇਰ ਸਵੇਰ ਕਰਤੀ, ਕਿਉਂਕਿ ਜ਼ਰੂਰੀ ਕੰਮ ਨਿਕਲੇ ਆਉਂਦੇ ਹੁੰਦੇ ਆ। ਸੈਲਫ ਮਾਰ ਕੇ ਚੱਕ ਨਹੀਂ ਰਿਹਾ, ਖੜ ਜਾ ਇੱਕ ਮਿੰਟ, ਗੇਅਰ ਪਹਿਲਾਂ ਹੁਣ ਹੋਇਆ ਨਿਊਟਰਲ, ਨਿਊਟਰਲ ਹੋ ਗਿਆ। ਵਾਹ ਜੀ ਵਾਹ। ਮਿੱਤਰੋ ਕਹਿੰਦੇ ਕੋਰੇ ਨੇ ਨਾ ਜਮਾ ਸਿਰਾ ਕਰਾਇਆ ਪਿਆ, ਹੱਥ ਜਮਾ ਸੁੰਨ ਕਰਤਾ। ਧੁੱਪ ਜੀ ਦੇਖ ਕੇ ਅੰਦਾਜ਼ਾ ਨਾਲ ਲਾ ਜਿਓ ਕਿ ਅੱਜ ਭਾਈ ਠੰਡ ਘੱਟ ਆ। ਮੈਂ ਵੀ ਸੂਰਜ ਜਿਹਾ ਦੇਖ ਕੇ ਅੱਜ ਮੋਟਰਸਾਈਕਲ ਚੱਕ ਲਿਆ, ਮੈਂ ਕਿਹਾ ਧੁੱਪ ਤਾਂ ਹੈਗੀ ਆ, ਪਰ ਅਹਿਸਾਸ ਹੁਣ ਹੁੰਦਾ ਭੈਣਾ ਉਂਗਲਾਂ ਜਮਾ ਜਾਮ ਹੋ ਗਈਆਂ। ਅਜੇ ਮੰਨ ਲਓ ਵੀ 1.6, 1.5 ਕਿਲੋਮੀਟਰ ਆਏ ਆ ਹਾਲੇ ਤੱਕ ਘਰ ਤੋਂ, ਜਾਠਾ ਬਣਿਆ ਪਿਆ ਜਮਾ। ਮਿੱਤਰੋ ਤਪੇ ਵਾਲੀ ਇੱਕ ਮੇਜਰ ਜ਼ਿੰਮੇਵਾਰੀ ਤੋਂ ਤਾਂ ਹੋ ਗਿਆ ਆਪਾਂ ਮੁਕਤ ਤੇ ਅਗਲੀ ਦੀਆਂ ਚੀਜ਼ਾਂ ਅਗਲੀ ਨੂੰ ਸੰਭਾਲਦੀਆਂ ਟਾਈਮ ਦੇ ਨਾਲ ਹੀ। ਤੇ ਮਿੱਤਰੋ ਜਿਵੇਂ ਕਿ ਸਵੇਰੇ ਸਵੇਰੇ ਝਾੜੂ ਵਾਲਾ ਕਾਰਜਕ੍ਰਮ ਚੱਲੀ ਜਾਂਦਾ ਤਵੇ ਵੀ, ਤੇ ਜਿਹੜੀ ਠੰਡ ਆ ਗਈ ਫੁੱਲ ਹੀ ਆ। ਊਂ ਵੈਸੇ ਹੱਥ ਆ, ਹੁਣ ਹੱਥ ਆ ਜਿਹੜਾ ਲੋਹੇ ਦਾ ਬਣ ਗਿਆ ਹੁਣ ਤਾਂ ਜਮਾ ਹੀਟ ਜੀ ਹੋ ਗਏ। ਉਹ 0032 ਚੱਕ ਲਈ ਤੇ ਨਾਲ ਚੱਕ ਲਿਆ ਅੱਜ ਜੱਸੀ। ਬਹੁਤ ਟਾਈਮ ਮਗਰੋਂ ਇਕੱਠੇ ਹੋਏ ਆ ਤੇ ਹੁਣ ਪਾਉਣ ਲੱਗਿਆ ਉਹ ਚਾਲੇ ਪਿੰਡ ਚੋਂ। ਇੱਧਰ ਤਾਂ ਬੱਟੇ ਹੋਣਗੇ ਹਨਾ, ਅੱਜ ਇੱਧਰ ਦੀ ਚੱਲ। ਕਾਲਜ ਵਾਲਾ ਕੰਮ ਵੀ ਹੋ ਗਿਆ ਪੈਂਡਿੰਗ ਇਹਦਾ, ਕਹਿੰਦੇ ਫੋਨ ਫਾਨ ਲਾਵਾਂਗੇ ਫਿਰ ਕਿਤੇ ਜਾ ਕੇ ਗੱਲਬਾਤ ਤੁਹਾਡੀ ਬਣਨੀ ਆ। ਤੇ ਹੁਣ ਬਰਨਾਲਾ, ਬਰਨਾਲਿਓਂ ਤਲਵੰਡੀ। ਅੱਜ ਤੇਰਾ ਸੈਂਪਲ ਰਹਿ ਗਿਆ ਹਨਾ ਓਏ? ਸੈਂਪਲ ਲੈਣਾ ਭੁੱਲ ਗਏ, ਦੇਣਾ ਭੁੱਲ ਗਏ। ਬਰਨਾਲੇ ਐਂਟਰੀ ਮਾਰ ਲਈ ਤੇ ਟ੍ਰੈਫਿਕ ਦੇ ਵਿੱਚ ਫਸ ਗਏ। ਆਹ ਤਾਂ ਦੀ ਭੈਣ ਹੀ ਆਲਟੋ। ਹੋਰ ਯਾਰ ਹੱਸਦਾ ਭੈਣ। ਹੋਰ ਭੈਣ ਕੀ ਵੀਡੀਓ ਦੇਖਣਾ ਹੁੰਦਾ, ਆਲਟੋ ਵਾਲਾ ਕਾਹਨੂੰ ਡਾਇਲੌਗ ਮਾਰਨਾ ਹੋ ਮੇਰਾ ਕਿ ਨਹੀਂ? ਕਰੋ ਚੈੱਕ ਮਿੱਤਰੋ ਬਰਨਾਲਾ। ਭੈਣ ਨਾ ਬੈਗਨ ਦਾ ਨੰਬਰ ਚੰਦਰਾਲੀ ਫਿਰਦਾ ਓਏ।
8000।
ਹੋਰ PB 19D 8000, ਵਾਹ ਜੀ ਵਾਹ।
8000।
ਜੇ ਕਿਤੇ ਆਠਾ ਪਿੱਛੇ ਹੁੰਦਾ, ਉਹ ਵੀ ਆਠਾ ਬਣ ਜਾਂਦਾ ਹੈਗਾ। ਉਹਨੇ ਦੀ ਗੱਡੀ ਨਹੀਂ ਜਿੰਨਾ ਨੰਬਰ ਹੁੰਦਾ ਉਹਦਾ। ਖੈਰ ਨੰਬਰ ਇਹ ਵੀ ਮਹਿੰਗਾ ਲਿਆ ਹੋਊਗਾ ਨਾ ਜੀ। ਜੀ ਮਾਹੀ ਜੀਰਮਾਂ ਦੇ ਵਿੱਚ। ਲੈ ਵੀ ਮਿੱਤਰਾ, ਬਰਨਾਲਿਓਂ ਤੁਰ ਪਏ ਸੀਗੇ ਤੇ ਤੇਲ ਤੂਲ ਪਵਾ ਲਿਆ। ਤੇ ਘਿਓ ਸੱਚ ਕਿੱਥੇ ਰੱਖਦਾ ਦੇਸੀ ਓਏ? ਮਗਰ ਘਿਓ ਲੈਣਾ ਸੀ, ਘਿਓ ਵੀ ਲੈ ਲਿਆ। ਹੁਣ ਮਿਲਾਉਣੇ ਆ ਸਰ ਮੈਨੂੰ ਤੁਹਾਨੂੰ। ਮਿੱਤਰੋ ਕਹਿੰਦੇ ਘੋੜੀਆਂ ਵਾਲਾ ਮੇਲਾ ਲੱਗ ਚੁੱਕਿਆ ਤਲਵੰਡੀ ਸਾਬੋ ਦੇ ਵਿੱਚ ਤੇ ਆਪਾਂ ਆਏ ਤਾਂ ਮੰਡੀ 'ਚ ਸੀ ਤੇ ਇੱਧਰ ਮੇਲੇ ਵਾਲਾ ਪੂਰਾ ਪ੍ਰੋਗਰਾਮ ਭਖਿਆ ਪਿਆ ਤੇ ਆਹ ਪਤੰਦਰ ਉੱਤੇ ਚੜ੍ਹੀ ਆਉਂਦਾ ਯਾਰ, ਰੋਕ ਰਾਕ ਲੱਗ ਗਿਆ। ਇਧਰਲੇ ਪਾਸੇ ਦੇਖੋ ਮਿੱਤਰੋ, ਜੂਸ ਜਾਸ ਗਾਜਰਾਂ ਦੇਖ ਲਓ ਲਾਈਆਂ ਪਈਆਂ ਤੇਰੇ ਯਾਰਾਂ ਦੀਆਂ। ਆ ਗਿਆ ਮਿੱਤਰੋ ਇਧਰਲੇ ਪਾਸੇ ਤਲਿਆਰੇ ਤਲੂਰੇ ਜਾਂ ਤਾਂ ਪਿੰਜਰੇ ਪਏ ਆ ਕੁੱਤਿਆਂ ਦੇ, ਫੌੜੇ ਫੌੜੇ ਫੂੜੇ ਲੈ ਲਓ ਕਹਿੰਦੇ, ਕਾਠੀਆਂ ਪਈਆਂ ਨੇ। ਪੂਰਾ ਫੁੱਲ ਭਰਿਆ ਪਿਆ ਹੁੰਦਾ ਪ੍ਰੋਗਰਾਮ। ਮਿੱਤਰੋ ਲਗਭਗ ਸਾਰੀਆਂ ਬਰੀਡਾਂ ਦੇ ਕਤੂਰੇ ਆਏ ਆ ਇੱਥੇ ਨਾ।
ਮਿੱਤਰੋ, ਇਹ ਤਾਂ ਮੈਦਾਨ ਖਾਲੀ ਪਿਆ ਹੈ, ਤਾਂ ਜਿਵੇਂ ਕਹਿ ਦਈਏ ਆਉਣਾ ਹੈਗਾ ਇੱਥੇ ਸੰਗਤਾਂ ਸਾਰੀਆਂ ਘੋੜੇ ਘਾੜੇ ਲੈ ਕੇ ਆਉਣਗੀਆਂ, ਫਿਰ ਕਿਤੇ ਜਾ ਕੇ ਪ੍ਰੋਗਰਾਮ ਪੂਰਾ ਫੁੱਲ ਭਖਣਾ ਹੈਗਾ। ਤੇ ਆਹ ਬਾਈ ਮੈਨੂੰ ਲੱਗਦਾ ਇੱਤਰ ਲਈ ਬੈਠਾ ਹਨਾ ਓਏ। ਵਾਹ ਜੀ ਵਾਹ। ਪਹਿਲਾਂ ਡਾਇਲੌਗ ਬੋਲ ਹੁਣ।
ਪਾਵਰ ਬੈਂਕ ਤੇ।
ਉਹ ਤਾਂ ਮੈਂ ਲਾਊਂ ਬਾਅਦ ਚ, ਤੂੰ ਡਾਇਲੌਗ ਬੋਲ ਦੇ ਇੱਕ।
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜਹਰੀ, ਤੇ ਅੱਜ ਆਪਾਂ ਪਹੁੰਚੇ ਆਂ ਤਲਵੰਡੀ।
ਨਹੀਂ, ਗੱਲ ਨਹੀਂ ਬਣੀ, ਕੱਚਾ ਰਹਿ ਗਿਆ ਕੰਮ ਹਲੇ।
ਹਾਂ। ਅੱਗੇ ਕਹਿੰਦਾ ਇੱਕ ਦਿਨ ਆਇਆ, ਸਤਿ ਸ੍ਰੀ ਅਕਾਲ ਪੰਜਾਬੀਓ।
ਠੀਕ ਹੋਵੋਗੇ, ਵਧੀਆ ਹੋਵੋਗੇ।
ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਸਿਕੰਦਰ ਸਿੰਘ ਮਾਨ, ਪਿੰਡ ਬੁਰਜ ਹਰੀ।
ਹਾਂ, ਉਂਗਲੀ ਖੜੀ। ਹਾਏ ਹਾਏ।
ਲੈ, ਸਾਡੇ
ਤੇ ਮੰਡੀ ਭਰੀ ਵੀ ਆ।
ਮੰਡੀ
ਮੰਡੀ ਬਹੁਤ
ਤੂੰ ਕਿਵੇਂ ਡਾਇਲੌਗ, ਤੂੰ ਕਿਵੇਂ ਦਿੱਤਾ ਸੀ ਸਟਾਰਟਿੰਗ? ਹੈਂ? ਲਓ ਵੀ ਦੋਸਤੋ, ਅੱਜ ਉਵੇਂ ਕਰਕੇ ਦੇਖਣਾ।
ਹੈਂ?
ਤੂੰ ਨਾ ਚੱਲ ਯਾਰ ਤੂੰ।
ਲੈ ਹੁਣ ਬੋਲੇਗਾ ਫਿਰ? ਸਟਾਰਟ।
ਲਓ ਵੀ ਮਿੱਤਰੋ, ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਆ। ਸਾਡੇ ਨਾਲ ਭਰਾ ਜੁੜਿਆ ਕੁਲਵੀਰ।
ਹਾਂਜੀ, ਹਾਂਜੀ। ਆ ਕੀ ਆ ਯਾਰ ਕੁਲਵੀਰ? ਹਾਂਜੀ। ਕਿੱਥੋਂ ਖਿੱਚਣੀ ਆ? ਇੱਧਰ ਕਹਿੰਦੇ ਸਿਕੰਦਰ ਸਿੰਘ ਮਾਨ ਪਿੰਡ ਬੁਰਜਹਰੀ ਬਾਈ ਜੀ ਫੋਟੋ ਖਿੱਚ ਰਹੇ ਨੇ। ਆਹ ਬਾਹਲਾ ਗਾਂਹ ਫਿਰਦਾ।
ਓਏ, ਉਹ ਤੇ ਨਹੀਂ ਆਉਂਦਾ, ਉਹ ਆਪਣੇ ਉਹ ਜੇਠਾ ਲਾਲ ਵਾਲੇ ਚ, ਜੇਠਾ ਲਾਲ ਕੜਾ ਵਾਲੇ ਚ।
ਉਹ ਤਾਂ ਭੈਣ ਇੰਨਾ ਮੋਟਾ ਪ੍ਰਾਣ ਵੀ ਹੈ ਨਹੀਂ ਕੋਈ। ਮੈਂ ਤਾਂ ਕਹਿੰਦਾ ਉਹ ਚ ਨਹੀਂ ਆਉਂਦਾ। ਚੱਲ ਚੱਲ। ਪੁੱਤ ਮਿੱਤਰੋ ਹੋ ਗਏ ਫ੍ਰੀ ਤੇ ਤਵੇ ਵਾਲਿਆਂ ਉਖਲੀਆਂ ਦੇ ਵਿੱਚ ਆ ਕੇ ਫਸ ਗਏ। ਤੇ ਭੁੱਖ ਕੀ ਕਹਿੰਦੀ ਆ, ਲੱਗੀ ਅਸੀਂ?
ਭੁੱਖ ਬੁਰਾ ਹਾਲ।
ਲੱਗੀ ਵੀ ਆ?
ਪੂਰੀ।
ਮੈਂ ਇਹਦਾ ਮੈਨੂੰ ਲੱਗੀ ਵੀ ਆ ਗੱਲੇ ਨੂੰ ਯਾਰ। ਉਖਲੀਆਂ ਨੇ ਵੱਧ ਯਾਦ ਕਰਾ ਦੀ ਹੈ ਨਾ।
ਯੈਸ।
ਯੈਸ।
7000 ਰੁਪਏ ਪਿੱਛੇ ਯਾਰੀਆਂ ਭੁੱਲ ਜਾਂਦੇ ਆ।
ਇੱਥੇ ਮਿੱਤਰੋ ਕਹਿੰਦੇ ਫਾਟਕਾਂ ਤੇ ਫਸ ਗਏ ਗੱਭਰੂ ਤੇ ਨਾਲ ਅੱਜ ਲੋਫਰ ਵੀ ਫਸ ਗਿਆ ਸਾਡੇ ਕੋਲ। ਲੋਫਰ ਦਾ ਐਕਸ਼ਨ ਦੂਜਾ ਮਾਰਦਾ ਓਏ। ਲੋਫਰ, ਕਦੋਂ ਖੁੱਲਣਗੇ ਇਹ?
ਇਹ ਜੋ ਟ੍ਰੇਨ ਆਊ ਉਦੋਂ ਖੁੱਲਣਗੇ।
ਅੱਧਾ ਘੰਟਾ, ਘੰਟਾ।
ਨਾ, ਨਾ, ਇੰਨਾ ਟਾਈਮ ਤਾਂ ਨਹੀਂ।
ਸਾਰੀ ਦਿਹਾੜੀ ਧੱਕੇ ਧੁੱਕੇ ਖਾ ਕੇ ਕਹਿੰਦੇ ਗੱਭਰੂ ਪਿੰਡ ਦੀ ਧਰਤੀ ਤੇ ਪੈਰ ਧਰ ਲਿਆ ਤੇ ਰੂਹ ਰਾਜੀ ਹੋ ਗਈ ਦੁਬਾਰੇ। ਹਾਂਜੀ ਮਿੱਤਰੋ, ਅੱਜ ਦੇ ਵਲੌਗ ਨੂੰ ਕਰਦੇ ਆ ਇੱਥੇ ਹੀ ਖਤਮ ਤੇ ਅੱਜ ਲਗਭਗ ਸਾਰੇ ਕਿਤੇ ਧੱਕੇ ਧੁੱਕੇ ਖਾ ਕੇ ਵਾਪਸੀਆਂ ਪਿੰਡ 'ਚ ਕਰ ਲਈਆਂ। ਤੇ ਵਲੌਗ ਘੈਂਟ ਲੱਗਿਆ, ਸ਼ੇਅਰ ਜ਼ਰੂਰ ਕਰ ਦਿਓ, ਕਰ ਦਿਓ ਦੱਬ ਕੇ ਸ਼ੇਅਰ, ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ ਤੇ ਲਾਈਕ ਕਰ ਦਿਆ ਕਰੋ। ਧੰਨਵਾਦ।